ਹੋ ਗਿਆ ਕਦੇ ਵੇਖੋ ਜੀਤਾਂ ਕੇ ਪਾਠ ਵੇਲੇ ਆਏ ਸੀ।
ਲਓ ਭਾਈ।
ਨਹੀਂ ਜੀਤਾਂ ਕੇ ਪਾਠ ਵੇਲੇ ਦਾ
ਊ ਹਏ ਦੋ ਛੂਟ ਸੀਗਾ ਵਿੱਚ।
ਹੋ ਗਿਆ।
ਮੈਂ ਤਾਂ ਜੀ ਬੈਠਣ ਲੱਗੀ ਪਹਿਲੀ ਵਾਰ ਕੁੜਤੀ ਤੇ ਆ ਕੇ ਬੈਠੀ।
ਨਹੀਂ ਉਹ ਸਾਰੇ ਸੀਟ ਤੇ ਨਾ ਵਿਸਿਆ
ਹਾਏ ਤਾਂ ਹਾਏ ਤਾਂ
ਬਚ ਰਹੀ ਹੈ ਤਾਂ।
ਪਿਆ ਸੀ।
ਬਚ ਗਈ ਇੱਥੋਂ ਕੋਈ ਆਏ ਨਾ ਲਾਤਾ ਵਾ।
ਵਿਸਿਆ ਪਿਆ ਉਹ ਵਿਸਿਆ ਪਿਆ ਸੀ ਐ ਹੈ ਨੀ ਜੀਤਾਂ ਕੇ ਪਾਠ ਵੇਲੇ ਆਏ ਸੀ ਕਿੰਨਾ ਟਾਈਮ ਹੋ ਗਿਆ ਮੈਂ ਕਿਹਾ ਇਹ ਸੋਹਣੀ ਲੱਗਦੀ ਸਾਡੀ ਬਿਆਨ ਤੋਂ ਮੈਂ ਜੀਤਾਂ ਕੇ ਪਾਠ
ਹਾਂ ਸੱਚੀ
ਸਿੰਦਰ ਤਾਂ ਰੋਕ ਕੇ ਅਸੀਂ ਕਿਤੇ
ਆ ਸੱਚੀ ਸੱਚੀ
ਸਤਿ ਸ੍ਰੀ ਅਕਾਲ।
ਸੌਂ ਲੱਗੇ।
ਫਿਰ ਬਾਹਰੇ ਬੈਠੇ ਨਹੀਂ ਕਹਿੰਦਾ
ਸਿੰਦਰ ਨੂੰ
ਕੋਠੇ ਤੇ ਆਇਆ ਆਇਆ ਕੋਠੇ ਚਲੀ
ਚੱਲ ਕੋਠੇ ਤੇ ਜਾ ਆ ਜਾ ਕੋਠੇ ਤੇ ਚੱਲ ਲੈ ਚੱਲ ਭਾਬੀ ਬਣਾ ਮੂਵੀ ਭਾਬੀ ਬਣਾ ਮੂਵੀ ਕਰ ਸਾਡੇ ਨਹੀਂ ਕਿਆ ਕਾਮਣੇ ਨੂੰ
ਅੱਜ ਆਏ ਸੀ ਜੀ ਆਪਾਂ ਭੈਣ ਦੇ ਘਰੇ ਸਾਡੇ ਤਾਏ ਦੀ ਕੁੜੀ ਹੈ ਇੱਥੇ। ਵਿਆਹ ਪਹਿਲਾਂ ਅਸੀਂ ਵਿਆਹ ਆਏ ਸੀਗੇ।
ਮੈਂ ਤਾਂ ਤਾਂ ਹੈ
ਅਸੀਂ ਪਹਿਲਾਂ ਵਿਆਹ ਆਏ ਸੀ ਤੇ ਅੱਜ ਬਰਾਤ ਤੋਰ ਕੇ ਦੁਆ ਦੱਸਿਆ ਕਿ ਚੱਲ ਭੈਣ ਕੇ ਘਰੇ ਜਾ ਆਈਏ।
ਹੂੰ ਅੱਛਾ ਬਈ ਬਾਹਰ ਬੈਠਣੇ ਕੇ ਅੰਦਰ ਮੈਂ ਜਰਾ ਬਾਹਰ
ਅੱਛਾ ਵੀ ਅੱਜ ਬਾਈ ਤੇ ਬੈਠਾ ਫਿਰ ਬਣ ਕੇ ਧੁੱਪੇ ਬੈਠਣਾ
ਆਏ ਉਧਰ ਕੰਮ ਜਾ ਕੇ ਇੱਥੇ ਬੈਠਾ ਇੱਧਰ ਆ ਜੀ ਕਰ
ਆਪਾਂ ਬੋਲਣਾ ਨਹੀਂ ਬਣੀ ਬਾਈ
ਧੁੱਪੇ ਬਹਿ ਜਾ ਵਧੀਆ।
ਕਰਕੇ ਮੇਰੇ ਭਾਂਡੇ ਦਾ ਤਿਆਰੀ ਕਰੀ ਗੱਡੀ ਖੋਲਣੀ ਹੈ ਚੱਲ ਚੱਲ ਤਾਂ ਦਰਦੀ ਤਾਂ ਆ ਗਈ ਅਜੇ ਨਾ ਤੇ ਪੈਸਾ ਮਾਰਦੀ
ਧੁੱਪੇ ਹੋਰ ਚਾਨਣ ਜਿਹੇ ਚ।
ਉਹ ਕਿੱਧਰ ਗਈ ਆ
ਉਹ ਆ ਇਹਨੇ ਸਾਹਮਣੇ ਘਰਾਂ ਦੀ ਭਾਈ ਬੋਲਦਾ ਨਾ ਉਹ ਮਰ ਗਿਆ ਪਰ ਇਹ ਨਹੀਂ ਜਾਣ ਅੱਛਾ ਇਹ ਉੱਥੇ ਕੀ ਬਈ ਮੁੰਡੇ ਦਾ ਕੋਈ ਨਹੀਂ
ਠੀਕ ਹੈ
ਭੈਣੇ ਮੈਂ ਤਾਂ ਪਾਣੀ ਦੇ ਦੇਣਾ ਤਾਂ ਨਹਾਉਂਗੀ ਨਾ ਨਹਾਉਂਗੀ ਮੈਂ ਤਾਂ।
ਹਾਂ ਹਾਂ ਲਿਆਉਣੀ ਮੈਂ ਹੈ ਨਾ ਨਾ ਚੱਲ ਨਾ ਨਾ
ਨਾ ਹੋ ਗਿਆ
ਸਹੀ ਗੱਲ ਆ ਮੈਂ ਤਾਂ ਨਹਾਉਂਗੀ
ਉਹ ਤੜਕੇ ਪਾਣੀ ਵੀ ਮੇਰਾ ਹੋਣਾ ਹੈਗਾ
ਨਹੀਂ
ਨਹੀਂ ਬਿਮਾਰ ਹੋਈ ਪਿਆ ਮੈਂ ਤਾਂ ਭੈਣੇ ਤੜਕੇ ਦੀ ਮੈਂ ਤਾਂ
ਇਹੀ ਰਹਿ ਗਏ ਕੱਲੇ
ਤੂੰ ਤੜਕੇ ਦੀ ਫੋਨ ਪਹਿਲਾਂ ਤਾਂ ਮੈਂ ਤਾਂ 2 ਵਜੇ ਆਈ ਹਾਂ ਘਰੇ।
ਰਜਾਈ ਚੋਂ ਹੀ ਨਹੀਂ ਨਿਕਲੀ।
ਨਹੀਂ ਪਹਿਲੇ ਤਾਂ ਨੰਬਰ ਨਹੀਂ ਸੀ ਕਿਸੇ ਕੋਲੇ।
ਚਾਰ ਘਰੋਂ ਦੀ ਫੋ ਭੋਗ ਉਹ ਕਰਕੇ
ਜੀਤਾ ਨੂੰ ਕਿਹਾ
ਹਾਂ
ਮੈਂ
ਜੀਤਾ ਨੇ ਮੈਨੂੰ
ਫਿਰ
ਤਾਂ
ਫੋਨ ਕਰ ਉਹਦੀ ਆ ਕੇ ਘਰੇ ਖੜੀ ਸੀ ਮੈਂ।
ਨੰਬਰ ਹੀ ਨਹੀਂ ਸਾਡੇ ਕੋਲੇ।
ਫਿਰ ਜੀਤਾ ਕੋਲੇ ਨੰਬਰ ਹੈ ਉਹ ਪੰਮੀ ਵਾਲੇ
ਹਾਂ ਜੀਤਾ ਭਾਈ ਉਹ ਖੜੇ ਜੀਤਾ ਨੇ ਮੈਨੂੰ ਫੋਨ ਕਰਿਆ। ਫਿਰ ਤੇਰੇ ਬਾਈ ਖੇਤ ਕੱਖ ਬਣਾਉਣ ਗਿਆ ਸੀ ਉਹਨੂੰ ਆਜ ਮੈਂ ਕਿਹਾ ਭੱਜ ਲੈ ਕੇ ਤਾਂ ਹੁਣ
ਜੀਤਾ।
ਮੈਂ ਤਾਂ ਭੈਣੇ ਉੱਠ ਕੇ ਰਜਾਈ ਚ ਹੁਣ ਆਈ ਆ।
ਚੱਲ
ਨੰਬਰ ਹੀ ਨਹੀਂ ਕਿਸੇ ਦਾ ਨੰਬਰ ਨਹੀਂ।
ਮੈਂ ਉੱਠੀ ਨੀ ਤੜਕੇ ਦੀ।
ਆ ਕੁੜੀ ਕੋਲ ਤਾਂ ਹੈਗਾ ਮੇਰਾ ਨੰਬਰ।
ਔਰ ਇਹ ਤਿਆਰ ਹੋ ਗਿਆ ਮੋਟਰਸਾਈਕਲ ਲੈ ਕੇ
ਨੰਬਰ ਤਾਂ ਮੇਰੇ ਕੋਲ ਹੈਗਾ ਸੀ ਮੈਨੇ।
ਓਏ
ਮੈਂ ਕਿਹਾ ਬਾਈ ਨੂੰ ਵਿਚਾਰ ਨੂੰ ਵੀ ਐ ਕਵਾਂ ਵੀ ਸੰਗ ਜੀ ਲੱਗੀ ਮੈਨੂੰ।
ਨਹੀਂ ਕੱਲਾ
ਵੀ ਆਏ ਸਾਨੂੰ ਲੈ ਕੇ ਜਾ ਪਰ ਛੱਡ ਕੇ ਆਈ।
ਨਹੀਂ ਉਹ ਕੱਲਾ ਜਾਣਾ ਭੈਣੇ ਇਹਨੂੰ ਕੰਮ ਵਾਲਾ ਹੈ।
ਨਹੀਂ ਨਹੀਂ ਠੀਕ ਹੈ ਮੇਰਾ ਨੰਬਰ ਠੀਕ ਹੈ ਮੇਰੇ ਕੋਲ ਓਏ ਗਾ ਤੇਰਾ ਫੋਨ ਮਾਰ ਕੇ
ਕੱਲਾ ਜਾਣਾ ਇਹਨੂੰ ਕੰਮ ਵਾਲਾ ਹੈ ਉਹਦੇ ਵੀ ਸਾਨੂੰ ਛੱਡ ਕੇ ਉਹਦੇ ਵਿੱਚ
ਨਾ ਆਪਾਂ ਇੱਧ- ਇੱਧਰਲੇ ਗੇਟ ਗਿਆ ਬਾਈ ਆਪਾਂ ਇੱਧਰਲੇ ਗੇਟ ਆਏ ਹੋਏ ਆ।
ਦੋ ਗੇਟ ਹੈ
ਉਹ ਉਹ ਵੱਡਾ ਵਾ।
ਪਤਾ ਮੈਨੂੰ। ਜਾਣਦੀ ਹਾਂ ਮੈਂ।
ਆ ਜੇਠ ਹੈ ਕੁੜੀ ਦਾ
ਆਹ।
ਮੈਂ ਕਿੰਨੇ ਵਾਰੀ ਆਈ ਇਹਨਾਂ ਦੇ ਘਰ।
ਇਹਦੇ ਸਿਰ ਤੇ ਪਰੇਸ਼ਨ ਹੋ ਗਿਆ ਮੁੰਡੇ ਦਾ ਮੱਥਾ
ਜਿਹੜੇ ਲੈ ਫੜ ਸੰਗੀ ਦੇ ਤੁਹਾਡੇ ਵਾਸਤੇ ਚੜਾਓ।
ਲਿਆ
ਨਾ ਚੜਾ ਕੁੜੇ।
ਅੱਜ ਬਸੰਤ ਪੰਚਮੀ ਹੈ।
ਬਲਾ ਇਕੱਠੇ ਕਰੀ ਬੈਠੀ ਆ ਸਾਰ ਨੂੰ ਕੀ ਕਰ ਦਾ
ਨਹੀਂ ਮੇਰਾ ਜੀਜਾ ਵਗ ਗਿਆ ਉਹਦੇ ਨਾਲ ਚੜਾਉਣੀ ਸੀ ਤਾਂ ਪਤੰਗ
ਹਾਂ ਜੀ ਤਾਂ ਹੁਣ ਖੜੇ ਦਾ ਮੁੰਡਾ ਰੋਣ ਲੱਗ ਗਿਆ।
ਲੈ ਨਹੀਂ ਆ ਜਾਓ
ਗਾਚ ਵੀ ਨਾ ਪਈ ਹੋਵੇ।
ਆਉਂਦੇ ਆ।
ਉਹ ਦੇ।
ਨਹੀਂ ਕੋ
ਖੇਡ ਲੈ ਪੁੱਤ ਮੈਂ ਹੋਰ ਲਿਆਉਣੀ ਵਾਧੂ ਪਏ।
ਲਿਆ ਮੈਂ ਖੇਡ ਕੇ ਹਟੇ ਅੱਜ ਫਿਰ ਬੱਬੂ ਦੇ ਦੋਸਤ ਆਏ ਨੇ ਬੱਬੂ ਉਹ ਤੰਗ ਕਹੀ
ਉਹ ਜੈ ਉੱਠ ਗਈ ਮੇਰੇ ਮੰਗ ਲਈ ਆਉਂਦੀ ਆ।
ਸਾਡੇ ਵੀ ਡੁੱਬੂ ਲਾ ਰੱਖੀ ਆ।
ਜਾਂਦਾ ਕਹਿੰਦਾ ਕੋਟ ਬੂਫਰ ਲਾਏ ਪਏ ਸਾਡੇ। ਕੋਠੇ ਤੇ ਕਹਿੰਦਾ ਦੋਸਤ ਹੈ।
ਮੇਰੇ ਨੇ ਫੋਨ ਕਰ ਮੰਮੀ ਆਪਣਾ ਬੋਰਡ ਕਿੱਥੇ ਹੈਗਾ?
ਹਾਂ
ਮੇਰੇ ਲਿਆ ਜੀ ਆਏ ਅਸੀਂ ਪਤੰਗ ਚੜਾਉਣੇ ਆ।
ਪਸੰਦ ਪੰਛੀ
ਹਾਂ
ਹੂੰ, ਪਿਓ ਦਾ ਭੋਗ ਤੇ ਗਿਆ ਹੈਗਾ।
ਮੈਂ ਇਹਦੇ ਪਿਓ ਨੂੰ
ਢੋਲੇ ਦੀਆਂ ਹੀ ਲਾਉਣਗੇ ਅੱਜ ਇਕੱਲੇ ਘਰੇ।
ਨਾ ਬੱਬੂ ਦਾ ਪਾਪਾ ਵੀ ਆਇਆ ਸੀ ਕਹਿੰਦਾ ਕਿ ਬੱਬੂ ਤਾਂ ਕੋਠੇ ਤੇ ਆ। ਮੈਂ ਕਿਹਾ ਕੌਣ ਹੈ ਕਹਿੰਦਾ ਪਿੰਦਰ ਵਰਗੇ ਹੈ ਦੋਸਤ ਆ ਉਹਦੇ ਕਹਿੰਦਾ ਨਾਲ ਟੱਡੀ ਜੇ ਲਾਈ ਬੈਠੇ ਆ। ਬੂਫਰ ਉੱਚੇ ਕਰਕੇ ਨਾਲੇ ਪਤੰਗ ਚੜਾਈ ਜਾਂਦੇ
ਨਾ ਗੁਸਹਿਰਾ ਲਈ।
ਹੂੰ। ਮੈਂ ਤਾਂ ਇੱਥੇ ਲਾਈਟਸ ਹੋ ਕੇ ਜਾਊਂ।
ਉਹ ਤੇ ਪਾ ਉਹ ਤੁਸੀਂ ਪਾਣੀ ਪੰਮੀ ਕੇ ਵੀ ਪਿਆ ਹੁਣ ਤਾਂ ਉਹਨਾਂ ਨੂੰ ਵੀ। ਸੱਤ ਨਾ ਕਹਿੰਗਾ ਹਾਏ ਤੇ ਵੀਡੀਓ ਬਣੀ ਜਾਂਦੀ ਬੈਠੇ ਕਸਹਿਰੇ ਦੀ।
ਸਾਰਾ ਕੈਪਚਰ ਹੋ ਰਿਹਾ ਜਿਹੜੇ ਤੁਸੀਂ
ਕੱਟ ਦੀ।
ਫਿਰ ਕੀ ਹੋ ਗਿਆ
ਲਾਈਵ ਚੱਲ ਰਹੀ ਹੈ ਲਾਈਵ
ਪਤਾੜ ਵਾਲੇ ਖਾ ਲਓ।
ਹੈ? ਨਾ ਮੈਂ ਵੀ ਠੰਡਾ ਪੀਣੀ ਆ ਮੈਂ ਪੀਤਾ ਨਹੀਂ ਜਾਂਦਾ ਗਰਮ ਪਾਣੀ।
ਇਹ ਤਾਂ ਬੁੜੀਆਂ ਨਾਲ ਬੜਾ ਉਡੀਕਦੀ ਆ ਭੈਣੇ ਉਹ ਭਾਈ ਥੱਕ ਗਏ ਭਾਈ।
ਮਿਲਣ ਥੱਕ ਕੇ ਲੱਡੂ ਖਾ ਕੇ ਪੈ ਗਈਆਂ ਹੁਣ ਆ ਕੇ।
ਸਾਡੇ ਬਹੂਆਂ ਤਾਂ ਨੱਚਦੀਆਂ ਨਹੀਂ ਫਿਰ ਸਾਨੂੰ ਨੱਚਣਾ ਪੈਂਦਾ।
ਐਤਕੀ ਤੂੰ ਵੀ ਨੱਚੀ ਇੰਨਾ ਤਾਂ।
ਨੱਚਣ ਦਾ ਟਾਈਮ ਤਾਂ ਮਿਲਿਆ ਹੀ ਨਹੀਂ।
ਜਦੋਂ ਨੂੰ ਨੱਚਣ ਦਾ ਟਾਈਮ ਮਿਲਿਆ ਉਦੋਂ ਨੂੰ ਖੜਕਾ ਦੜਕਾ ਹੋ ਗਿਆ
ਉਦੋਂ ਨੂੰ ਘਰੋਂ ਚੱਲ ਪਿਆ ਕੰਮ। ਮੈਂ ਤਾਂ ਸਰਬੀ ਤਾਂ ਤਿਆਰ ਜੀ ਹੁੰਦੇ ਅਸੀਂ।
ਉਹ ਮਿੰਟ ਦੀ ਕੰਬਲਾਂ 'ਚ ਵੜ ਗਈ ਲਾ ਕੇ ਕੰਬਲ।
ਨਹੀਂ ਉਹ ਵਧੀਆ ਛੇਤੀ ਕੰਮ ਨਿਬੜ ਗਿਆ।
ਨਾ ਮੈਂ ਤਾਂ ਫੇਰ ਵੀ ਤਿਆਰ ਸੀ।
ਦੇਖਿਆ ਇਹ ਕੁੜੀ ਜਮਾਈ ਹੈ ਇਹਦੀ ਭੈਣ ਦੀ ਹਨਾ ਕੁੜੀਆਂ ਜਮਾਈ ਹੈ।
ਹਾਂ ਸਾਰਾ ਘਰ ਦਾ ਪਰਿਵਾਰ ਹੈ
ਹੂੰ ਮਾਣੇ ਹੁੰਦੀ ਸਿੱਕਰੀ ਰਾਮ ਰਾਮ ਕਹਿੰਦਾ ਹੁੰਦਾ ਗੁੱਡੀ ਦੀਆਂ ਕੁੜੀਆਂ ਵਾਲੀਆਂ ਸੋਹਣੀਆਂ ਮਾਣੇ ਸੋਹਣੀਆਂ।
ਮਾਣੇ ਕੋਲ ਤਾਂ ਦੋ ਕੁੜੀਆਂ ਕੁੜੀਆਂ।
ਲੈ ਬਈ ਨਿੱਕਾ ਪਾਣੀ ਨਹੀਂ ਥੋੜੀ
ਉਹ ਹੱਥ ਦੇ ਜੀ
ਦੋ ਹੱਥ 'ਚ ਫਿਰ ਜੂ
ਹਾਂ
ਹਾਂ ਹਲੋ
ਨਹੀਂ ਮੱਚਦੀ ਹੈ
ਹਾਏ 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 ਜੀ ਮਾਰਦੀ ਆ।
ਆ ਲੈ ਲਓ ਤੁਸੀਂ ਮੈਂ ਠੰਡਾ ਮੈਂ ਪਾਣੀ ਲੈ ਪੁੱਤ ਤੂੰ ਲੈ ਲਓ।
ਜੀ ਮਾਰਦੀ ਆ ਦੇਖੀ ਜੀਭਾਂ ਮਾਰਦੀ ਆ
ਨਿੱਘਾ ਪੀ ਲਗੇ?
ਰੱਖੀ ਬਣੇ
ਮੈਂ ਕਿਹਾ ਜੀਭਾਂ ਮਾਰਦੀ ਆ ਦੇਖੀ ਓਹੋ ਭੈਣ ਦੀ ਤਾਂ ਖੰਗ ਛਿੜਤੀ
ਇਹ ਬਰ ਚੋਰੋਂ ਬਰਫੀ ਖਾ ਕੇ ਆਈ ਸੀ ਉੱਥੇ ਇਹ।
ਖਾ ਕੇ ਆਈ ਜੀ।
ਖਾਧੀ ਸੀ ਨਾ?
ਹਾਂ।
ਉਹ ਇਹਦੇ ਤੇ ਕਾਹਲੀ ਚ ਖਾਂਦੀ ਦੇ ਗਲ ਚ ਫਸ ਗਈ ਥੋੜੀ ਜਿਹੀ ਉਹ ਨਿਕਲਦੀ ਨਹੀਂ।
ਸਾਇ ਖਾ ਕੇ ਐਵੇਂ ਤਾਂ ਫਸੀ
ਆਪਾਂ ਤਾਂ ਸਾਹਮਣੇ ਖਾਧੀ ਸੀ ਇਹਦੇ ਜ਼ੋਰ ਹੌਲੀ ਕਿਤੇ ਖਾਧੀ ਬੰਦੀ ਬੇਅੰਤ ਤਾਂ ਬਿਮਾਰ ਆ।
ਉਹ ਨਹੀਂ ਆ ਕੋਸੇ ਪਾਣੀ ਵਰਗਾ ਆ ਗੋ ਗੋਸੇ
ਦਸ ਦਿਨ ਹੋ ਗਏ ਮੈਂ ਖਾਈ
ਇਹ ਕਹਿੰਦੀ ਮੈਂ ਤਾਂ ਬਿਮਾਰ ਆ ਮੈਂ ਚੋਰ।
ਪਾਣੀ
ਮੈਂ ਪੂਰੇ ਬਾਈ 25 ਦਿਨਾਂ ਤੋਂ ਲੋਟ ਹੋਈ ਆ ਬਈ
ਨਹੀਂ ਆ ਗੋ ਇਹਦਾ।
ਬਾਥਰੂਮ ਨਿਕਲਣ ਵਾਲਾ ਹੋ ਜਾਂਦਾ ਹੈ।
ਈ।